ਭਗਤ ਪੀਪਾ ਜੀ, ਜਿਨ੍ਹਾਂ ਦੀ ਪਾਵਨ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਦਰਜ ਹੈ, ਜਿਸ ਵੇਲੇ ਆਪਣਾ ਰਾਜ ਭਾਗ ਛੱਡ ਕੇ ਜੰਗਲ ਦੇ ਵਿੱਚ ਜਾਂਦੇ ਨੇ, ਉਸ ਵੇਲੇ ਉਹਨਾਂ ਦੀ ਪਤਨੀ ਸੀਤਾ, ਜਿਸ ਨੂੰ ਸਹਿਚਰੀ ਵੀ ਆਖਦੇ ਹਨ, ਉਸ ਦੇ ਉੱਪਰ ਕੁਝ ਚਾਰ ਕੁ ਮੁਸਟੰਡਿਆਂ ਨੇ ਭੈੜੀ ਨਜ਼ਰ ਰੱਖੀ, ਭੈੜਾ ਕਰਮ ਕਰਨ ਵਾਸਤੇ ਸੋਚਿਆ ਤਾਂ ਕਿਵੇਂ ਉਸ ਦੀ ਰੱਖਿਆ ਭਗਵਾਨ ਨੇ ਕੀਤੀ। ਕੁਝ ਛੋਟੀਆਂ ਸਾਖੀਆਂ ਸੰਖੇਪ ਦੇ ਵਿੱਚ ਲੈ ਕੇ ਆਏ ਹਾਂ, ਬੜੇ ਪਿਆਰ ਦੇ ਨਾਲ ਸਰਵਣ ਕਰੋ। ਸਾਧ ਸੰਗਤ ਜੀਓ, ਜਿਸ ਵੇਲੇ ਰਾਜ ਭਾਗ ਨੂੰ ਛੱਡਿਆ ਭਗਤ ਪੀਪਾ ਜੀ ਨੇ, ਪਹਿਲਾਂ ਬੜੇ ਵੱਡੇ ਰਾਜਾ ਸਨ, ਉਹਨਾਂ ਨੂੰ ਇਸ ਗੱਲ ਦਾ ਪਤਾ ਚੱਲਿਆ ਕਿ ਜਿਸ ਦੇਵੀ ਦੀ ਮੈਂ ਪੂਜਾ ਮੁਕਤੀ ਵਾਸਤੇ ਕਰਦਾ, ਉਹ ਮੁਕਤੀ ਨਹੀਂ ਦੇ ਸਕਦੀ, ਖੁਦ ਦੇਵੀ ਨੇ ਆਪ ਦੱਸ ਦਿੱਤਾ। ਫਿਰ ਰਾਮਾਨੰਦ ਜੀ ਨੂੰ ਗੁਰੂ ਬਣਾ ਕੇ ਰਾਮਾ ਜੀ ਦੇ ਨਾਲ ਉਹ ਵੈਰਾਗੀ ਹੋ ਕੇ ਚਲੇ ਗਏ। ਦਵਾਰਕਾ ਦੇ ਵਿੱਚ ਕਿਸੇ ਬ੍ਰਾਹਮਣ ਨੇ ਮਜ਼ਾਕ ਵਿੱਚ ਆਖ ਦਿੱਤਾ ਕਿ ਜਿਸ ਦਵਾਰਕਾ ਨਗਰੀ ਨੂੰ ਪਾਣੀ ਦੇ ਵਿੱਚ ਕ੍ਰਿਸ਼ਨ ਭਗਵਾਨ ਨੇ ਬਣਾਇਆ ਸੀ, ਜੇ ਉਹਨਾਂ ਦੇ ਦਰਸ਼ਨ ਕਰਨੇ ਉਹ ਤੇ ਪਾਣੀ ਦੇ ਵਿੱਚ ਹੈ। ਤੇ ਭਗਤ ਜੀ ਜਿਹੜਾ ਵੀ ਕੋਈ ਪਰਮੇਸ਼ਰ ਦੇ ਪਿਆਰ ਦੇ ਵਿੱਚ ਰੰਗਿਆ ਹੋਵੇ ਨਾ, ਭਰੋਸਾ ਬੜੀ ਛੇਤੀ ਕਰਦੇ ਸਨ ਕਿ ਬ੍ਰਾਹਮਣਿਆ ਸੱਚ ਹੀ ਆਖ ਰਿਹਾ ਹੈ। ਉਹਨਾਂ ਨੇ ਵੇਖਿਆ ਨਹੀਂ, ਸਮੁੰਦਰ ਦੇ ਵਿੱਚ ਛਾਲ ਮਾਰ ਦਿੱਤੀ, ਪਿੱਛੇ ਉਹਨਾਂ ਦੀ ਪਤਨੀ ਨੇ ਵੀ ਮਾਰ ਦਿੱਤੀ ਤੇ ਭਗਵਾਨ ਇੰਨੇ ਪ੍ਰਸੰਨ ਹੋਏ ਕਿ ਇਹਨਾਂ ਨੇ ਜਾਨ ਦੀ ਵੀ ਪਰਵਾਹ ਨਹੀਂ ਕੀਤੀ। ਉੱਥੇ ਕ੍ਰਿਸ਼ਨ ਭਗਵਾਨ ਨੇ ਦਰਸ਼ਨ ਦਿੱਤੇ ਪੀਪਾ ਜੀ ਨੂੰ, ਉੱਥੇ ਨਿਸ਼ਾਨੀਆਂ ਵੀ ਦਿੱਤੀਆਂ, ਮੁੰਦਰੀ ਦਿੱਤੀ, ਸਾੜੀ ਦਿੱਤੀ ਸੀਤਾ ਜੀ ਨੂੰ। ਤੇ ਜਦੋਂ ਬਾਹਰ ਆਏ, ਸੁੱਕੇ ਬਸਤਰ ਉਹਨਾਂ ਦੇ ਸਨ ਤੇ ਬੜੇ ਹੈਰਾਨ ਹੋਏ। ਲੋਕਾਂ ਨੇ ਆਖਿਆ ਕਿ ਬ੍ਰਾਹਮਣ ਨੇ ਤੁਹਾਡੇ ਨਾਲ ਮਜ਼ਾਕ ਕੀਤਾ ਸੀ, ਤੁਸੀਂ ਕਾਹਤੋਂ ਛਾਲ ਮਾਰਨੀ ਸੀ? ਆਖਣ ਲੱਗੇ, ਨਹੀਂ, ਮਜ਼ਾਕ ਨਹੀਂ ਕੀਤਾ, ਉੱਥੇ ਸੱਚਮੁੱਚ ਭਗਵਾਨ ਹੈ। ਜਦੋਂ ਇਹ ਗੱਲ ਸੁਣੀ ਤੇ ਬੜੀ ਮਹਿਮਾ ਉਹਨਾਂ ਦੀ ਪ੍ਰਗਟ ਹੋ ਗਈ। ਲੋਕ ਦੂਰ ਦੁਰੇਡਿਓਂ ਦਰਸ਼ਨ ਕਰਨ ਵਾਸਤੇ ਆਉਣ ਲੱਗੇ। ਪਰ ਸਾਧ ਸੰਗਤ ਜੀ, ਉਹ ਭਗਤ ਪੀਪਾ ਜੀ ਨੂੰ ਆਪਣੀ ਵਡਿਆਈ ਜਿਹੜੀ ਸੀ ਉਹ ਚੰਗੀ ਨਹੀਂ ਸੀ ਲੱਗਦੀ। ਉਹ ਆਖਣ ਲੱਗੇ ਕਿ ਹੁਣ ਤੇ ਲੋਕ ਨਾਮ ਵੀ ਨਹੀਂ ਜਪਣ ਦਿੰਦੇ, ਇੰਨੀ ਵੱਡੀ ਗਿਣਤੀ ਵਿੱਚ ਆਉਣੇ ਸ਼ੁਰੂ ਹੋ ਗਏ ਨੇ। ਆਪਾਂ ਇਕਾਂਤ ਦੇ ਵਿੱਚ ਜੇ ਨਾਮ ਜਪਣਾ ਹੈ ਫਿਰ ਸਾਨੂੰ ਇੱਥੋਂ ਜਾਣਾ ਪਵੇਗਾ। ਇਸ ਕਰਕੇ ਭਗਤ ਪੀਪਾ ਜੀ ਆਪਣੀ ਪਤਨੀ ਨੂੰ ਲੈ ਕੇ ਜੰਗਲਾਂ ਦੇ ਵਿੱਚ ਚਲੇ ਗਏ। ਸੋ ਪਹਿਲਾਂ ਤੇ ਜਦੋਂ ਭਗਤ ਜੀ ਜੰਗਲ ਦੇ ਵਿੱਚ ਜਾ ਰਹੇ ਨੇ, ਇੱਕ ਕਪਟੀ ਪਠਾਨ ਜਿਸ ਨੇ ਵੇਖਿਆ ਕਿ ਇਹ ਦੋਵੇਂ ਪਤੀ ਤੇ ਪਤਨੀ ਇਕੱਲੇ ਜਾ ਰਹੇ ਨੇ, ਕੋਈ ਇਹਨਾਂ ਦੇ ਨਾਲ ਸੰਗੀ ਸਾਥੀ ਨਹੀਂ, ਸੋ ਉਹ ਵੀ ਭਗਤ ਪੀਪਾ ਜੀ ਦੀ ਪਤਨੀ ਸੀਤਾ ਜੀ ਨੂੰ ਵੇਖ ਕੇ ਬੇਈਮਾਨ ਹੋ ਗਿਆ।
ਉਸ ਨੇ ਪਿੱਛਾ ਕੀਤਾ। ਸੋ ਰਸਤੇ ਦੇ ਵਿੱਚ ਚਲਦਿਆਂ ਚਲਦਿਆਂ ਦੱਸਦੇ ਹਨ ਕਿ ਸੀਤਾ ਜੀ ਨੂੰ ਪਿਆਸ ਲੱਗੀ। ਜਦੋਂ ਉਹ ਪਾਣੀ ਪੀਣ ਵਾਸਤੇ ਰੁਕੀ, ਇੱਕ ਝਰਨੇ ਤੋਂ ਕੁਦਰਤੀ ਪਾਣੀ ਵਗ ਰਿਹਾ ਸੀ, ਉਹ ਪਾਣੀ ਪੀਣ ਲੱਗ ਗਈ ਤੇ ਆਪਣੇ ਸੁਭਾਅ ਦੇ ਅਨੁਸਾਰ ਭਗਤ ਪੀਪਾ ਜੀ ਰਾਮ ਰਾਮ ਜਪਦੇ ਹੋਏ ਤੁਰੇ ਜਾ ਰਹੇ ਨੇ, ਅੱਗੇ ਲੰਘ ਗਏ। ਕੁਝ ਕੁ ਦੂਰੀ ਦੋਵਾਂ ਵਿੱਚ ਪੈ ਚੁੱਕੀ ਸੀ। ਸੋ ਇਸ ਕਰਕੇ ਉਸ ਪਠਾਣ ਨੇ ਇਸ ਗੱਲ ਦਾ ਫਾਇਦਾ ਚੁੱਕਿਆ। ਉਹ ਸੀਤਾ ਨੂੰ ਲੈ ਕੇ ਜੰਗਲ ਦੇ ਵਿੱਚ ਇੱਕ ਬੜੇ ਹੀ ਉਜਾੜ ਵਾਲੀ ਥਾਂ ਤੇ ਚਲਾ ਗਿਆ। ਉੱਥੇ ਜਿਸ ਵੇਲੇ ਉਸਨੇ ਸੀਤਾ ਜੀ ਦੇ ਨਾਲ ਭੈੜਾ ਕਰਮ ਕਰਨ ਦੀ ਕੋਸ਼ਿਸ਼ ਕੀਤੀ, ਉਸੇ ਵੇਲੇ ਇੱਕ ਭਿਆਨਕ ਸ਼ੇਰ ਉਸ ਜੰਗਲ ਦੇ ਵਿੱਚ ਆਇਆ। ਉਸ ਨੇ ਉਸ ਪਠਾਨ ਨੂੰ ਤੇ ਉਸ ਦੇ ਸਾਥੀਆਂ ਨੂੰ ਮੌਕੇ ਤੇ ਹੀ ਖਤਮ ਕਰ ਦਿੱਤਾ। ਉਸ ਪਠਾਨ ਦੇ ਆਪਣੇ ਨਹੁੰਆਂ ਦੇ ਨਾਲ ਐਸੇ ਉਸਨੇ ਪੇਟ ਦੇ ਵਿੱਚ ਜ਼ਖਮ ਕੀਤੇ ਕਿ ਉਸ ਦਾ ਪੇਟ ਹੀ ਦੋ ਫਾੜ ਕਰ ਦਿੱਤਾ। ਸੋ ਉਦੋਂ ਵੀ ਭਗਵਾਨ ਨੇ ਰੱਖਿਆ ਕੀਤੀ। ਫਿਰ ਇੱਕ ਬਜ਼ੁਰਗ ਬ੍ਰਾਹਮਣ ਦੇ ਰੂਪ ਦੇ ਵਿੱਚ ਉੱਥੇ ਭਗਵਾਨ ਆਇਆ, ਆਖਣ ਲੱਗਾ, ਬੇਟੀ ਮੈਂ ਇੱਕ ਸੰਨਿਆਸੀ ਹਾਂ ਤੇ ਉੱਥੇ ਮੈਂ ਵੇਖਿਆ ਤੇਰਾ ਪਤੀ ਤੇਰੀ ਉਡੀਕ ਕਰ ਰਿਹਾ, ਚੱਲ ਤੈਨੂੰ ਉਸ ਦੇ ਕੋਲ ਪਹੁੰਚਾ ਦੇਵਾਂ। ਜਦੋਂ ਉਹ ਭਗਤ ਪੀਪਾ ਦੇ ਕੋਲ ਸੀਤਾ ਜੀ ਨੂੰ ਪਹੁੰਚਾਉਂਦਾ ਹੈ ਤਾਂ ਫਿਰ ਉਸੇ ਵੇਲੇ ਭਗਵਾਨ ਅਲੋਪ ਹੋ ਗਿਆ। ਹੁਣ ਸੀਤਾ ਨੂੰ ਪਤਾ ਚੱਲ ਗਿਆ ਸੀ ਕਿ ਰੱਖਿਆ ਕਰਨ ਵਾਲਾ ਸ਼ੇਰ ਦੇ ਰੂਪ ਦੇ ਵਿੱਚ ਵੀ ਭਗਵਾਨ ਹੀ ਸੀ ਤੇ ਇਸ ਸੰਨਿਆਸੀ ਦੇ ਰੂਪ ਦੇ ਵਿੱਚ ਵੀ ਭਗਵਾਨ ਹੀ ਸੀ। ਮੈਂ ਦਰਸ਼ਨ ਤੇ ਕੀਤੇ ਪਰ ਪਛਾਣ ਨਹੀਂ ਸਕੀ, ਕੋਈ ਸੇਵਾ ਨਹੀਂ ਕਰ ਸਕੀ। ਸੋ ਉਹ ਸੀਤਾ ਦਾ ਹੋਰ ਵੀ ਜੋ ਵਿਸ਼ਵਾਸ ਸੀ ਉਹ ਪੱਕਾ ਹੋ ਗਿਆ। ਫਿਰ ਇਸੇ ਤਰ੍ਹਾਂ ਜਦੋਂ ਅੱਗੇ ਉਹ ਚਾਲੇ ਮਾਰਦੇ ਨੇ ਤਾਂ ਇੱਕ ਤੇ ਜੋ ਭਗਤ ਪੀਪਾ ਜੀ ਦੀ ਪਤਨੀ ਸੀਤਾ ਸੀ ਵੈਸੇ ਹੀ ਜਵਾਨ ਤੇ ਸੁੰਦਰ ਸੀ, ਦੂਸਰਾ ਪ੍ਰਭੂ ਦੀ ਪ੍ਰੀਤ ਭਗਤੀ ਕਰਕੇ ਪਤੀ ਵਰਤਾ ਹੋਣ ਕਰਕੇ ਉਹਨਾਂ ਦੇ ਹੋਰ ਵੀ ਚਿਹਰੇ ਦੇ ਉੱਤੇ ਲਾਲਗੀ ਆਈ ਹੋਈ ਸੀ, ਜੋ ਵੀ ਉਹਨਾਂ ਨੂੰ ਵੇਖੇ ਉਹ ਬੇਈਮਾਨ ਹੋ ਜਾਵੇ। ਸੋ ਚਾਰ ਮਸਟੰਡੇ ਜੋ ਸਨ ਉਹਨਾਂ ਨੇ ਠਾਣ ਲਈ ਕਿ ਆਪਾਂ ਇਸ ਦੀ ਇਸਤਰੀ ਦਾ ਜੋ ਹੈ ਇਹ ਜੋ ਸਤੀ ਵਰਤਾ ਬਣੀ ਹੈ ਇਹ ਭੰਗ ਕਰਨਾ ਹੈ। ਉਸ ਵੇਲੇ ਉਹ ਚਾਰ ਮਸਟੰਡੇ ਬੜੀ ਵਿਉਂਤ ਦੇ ਨਾਲ ਉਹਨਾਂ ਨੇ ਸਾਧੂਆਂ ਵਾਲੇ ਬਾਣੇ ਪਾਏ, ਬਸਤਰ ਉਹਨਾਂ ਨੇ ਪਾਏ ਤੇ ਭਗਤ ਪੀਪਾ ਜੀ ਦੇ ਚੇਲੇ ਬਣ ਗਏ। ਸੋ ਭਗਤ ਪੀਪਾ ਜੀ ਜਿਨ੍ਹਾਂ ਵਾਸਤੇ ਸਾਰੇ ਇੱਕੋ ਜਿਹੇ ਸਨ, ਸਾਰਿਆਂ ਨੂੰ ਇੱਕੋ ਜਿਹਾ ਉਪਦੇਸ਼ ਦਿੰਦੇ ਸੀ, ਉਹਨਾਂ ਦੇ ਮਨ ਦੇ ਵਿੱਚੋਂ ਇਹ ਸਾਰਾ ਕੁਝ ਨਿਕਲ ਚੁੱਕਾ ਸੀ ਕਿ ਸਾਡਾ ਕੋਈ ਨੁਕਸਾਨ ਕਰਨ ਵਾਸਤੇ ਆਇਆ ਹੈ ਜਾਂ ਇਹ ਮਾੜੀ ਮੱਤ ਦੇ ਹਨ, ਕਿਉਂਕਿ ਸਾਧ ਸੰਗਤ ਜੀਓ, ਉਹਨਾਂ ਨੂੰ ਭਰੋਸਾ ਇਹੋ ਹੀ ਸੀ ਕਿ ਪਰਮੇਸ਼ਰ ਹੀ ਹਰ ਥਾਂ ਤੇ ਹੈ ਤੇ ਉਹ ਹਰ ਇੱਕ ਥਾਂ ਤੇ ਆਪਣੇ ਪਿਆਰਿਆਂ ਦੀ ਰੱਖਿਆ ਕਰਦਾ ਹੈ। ਸੋ ਹੋਇਆ ਕਿ ਉਹ ਭਗਤ ਪੀਪਾ ਜੀ ਦੇ ਨਾਲ ਨਾਲ ਹਰ ਵੇਲੇ ਰਹਿੰਦੇ। ਇੱਕ ਦਿਨ ਐਸਾ ਦਿਨ ਆਇਆ ਕਿ ਭਗਤ ਪੀਪਾ ਜੀ ਨੂੰ ਇੱਕ ਮੰਦਰ ਦੇ ਵਿੱਚ ਰਾਤ ਠਹਿਰਨੀ ਪਈ। ਉੱਥੇ ਵੀ ਉਹ ਚਾਰ ਮੁਸਟੰਡੇ ਉਹਨਾਂ ਦੇ ਨਾਲ ਹੀ ਸਨ, ਸਾਧੂਆਂ ਵਾਲਾ ਉਹਨਾਂ ਨੇ ਭੇਸ ਬਣਾਇਆ ਹੈ। ਸੋ ਭਗਤ ਪੀਪਾ ਜੀ ਦੀ ਐਸੀ ਭਗਤੀ ਸੀ ਕਿ ਜਿਸ ਦਿਨ ਤੋਂ ਉਹਨਾਂ ਨੇ ਵਿਰਾਗ ਧਾਰਨ ਕਰ ਲਿਆ ਸੀ ਨਾ, ਭਾਵੇਂ ਉਹਨਾਂ ਦੀ ਪਤਨੀ ਉਹਨਾਂ ਦੇ ਨਾਲ ਆ ਗਈ ਸੀ, ਪਰ ਉਸ ਨੇ ਵੀ ਆਪਣਾ ਪਤੀਬਰਤਾ ਧਰਮ ਨਿਭਾਇਆ, ਭਗਤ ਪੀਪਾ ਜੀ ਨੇ ਵੀ ਨਿਭਾਇਆ, ਪਰ ਉਹ ਇੱਕ ਬਿਸਤਰ ਤੇ ਨਹੀਂ ਸਨ ਸੌਂਦੇ, ਅਲੱਗ-ਅਲੱਗ ਸੌਂਦੇ ਸਨ। ਸੋ ਉਸ ਵੇਲੇ ਮੰਦਰ ਦੇ ਵਿੱਚ ਰਾਤ ਠਹਿਰਨਾ ਪਿਆ ਤਾਂ ਉਸ ਵੇਲੇ ਭਗਤ ਪੀਪਾ ਜੀ ਨੇ ਅਲੱਗ ਕਮਰੇ ਦੇ ਵਿੱਚ ਆਪਣੀ ਪਤਨੀ ਸੀਤਾ ਨੂੰ ਸੌਣ ਵਾਸਤੇ ਭੇਜ ਦਿੱਤਾ ਤੇ ਆਪ ਉਹਨਾਂ ਚਾਰ ਚੇਲਿਆਂ ਦੇ ਨਾਲ ਸੌਣ ਦਾ ਫੈਸਲਾ ਕੀਤਾ। ਸੋ ਉਹਨਾਂ ਦੇ ਵਾਸਤੇ ਇਹ ਇੱਕ ਚੰਗਾ ਮੌਕਾ ਸੀ। ਆਖਣ ਲੱਗੇ ਕਿ ਹੁਣ ਉਸ ਕਮਰੇ ਦੇ ਵਿੱਚ ਸੀਤਾ ਇਹਨਾਂ ਦੀ ਪਤਨੀ ਇਕੱਲੀ ਸੁੱਤੀ ਹੈ, ਇੱਕ ਇਸਤਰੀ ਦੇ ਵੱਸ ਦੀ ਗੱਲ ਨਹੀਂ ਕਿ ਉਹ ਮਰਦ ਦਾ ਮੁਕਾਬਲਾ ਕਰ ਸਕੇ। ਅੱਜ ਆਪਾਂ ਇਹਨਾਂ ਦਾ ਪਤੀਬਰਤਾ ਜੋ ਧਰਮ ਹੈ ਉਹ ਭੰਗ ਕਰ ਦੇਵਾਂਗੇ, ਅੱਜ ਸਾਡੀ ਜੋ ਦਿਲ ਦੀ ਮੁਰਾਦ ਹੈ ਉਹ ਪੂਰੀ ਹੋਵੇਗੀ। ਸੋ ਇਸ ਤਰ੍ਹਾਂ ਉਹ ਭਗਤ ਦੇ ਨਾਲ ਸੁੱਤੇ ਨੇ। ਅੱਧੀ ਕੁ ਰਾਤ ਦਾ ਜਦੋਂ ਸਮਾਂ ਹੋਇਆ ਤਾਂ ਉਹਨਾਂ ਨੇ ਉੱਠ ਕੇ ਵਿਉਂਤ ਬਣਾਈ ਹੈ ਕਿ ਬਾਕੀ ਇੱਥੇ ਰਹਿੰਦੇ, ਇੱਕ ਇੱਕ ਜੋ ਹੈ ਉਹ ਮਰਦ ਜਾਵਾਂਗੇ, ਤਾਂ ਫਿਰ ਇੱਕ ਜਦੋਂ ਜਾਵੇਗਾ ਵਾਪਸ ਆਵੇਗਾ, ਫਿਰ ਦੂਜਾ ਜਾਵਾਂਗੇ। ਇਸ ਤਰ੍ਹਾਂ ਭੈੜਾ ਕਰਮ ਕਰਨ ਦੀ ਲਾਲਸਾ ਲੈ ਕੇ ਉਹ ਸੀਤਾ ਦੇ ਕਮਰੇ ਦੇ ਵਿੱਚ ਚੱਲੇ ਜਾਣ ਦਾ ਫੈਸਲਾ ਕਰਦੇ ਨੇ। ਹੁਣ ਪਹਿਲਾ ਗਿਆ। ਪੁਰਾਤਨ ਸਮੇਂ ਸੀ, ਆਪ ਜੀ ਜਾਣਦੇ ਜੇ ਕਿਹੜੀਆਂ ਉਦੋਂ ਲਾਈਟਾਂ ਹੋਇਆ ਕਰਦੀਆਂ ਸਨ ਤੇ ਰਹੇ ਵੀ ਮੰਦਰ ਦੇ ਵਿੱਚ ਸਨ। ਉੱਥੇ ਕੋਈ ਆਪਣਾ ਕਿਹੜਾ ਘਰ ਸੀ ਕਿ ਪ੍ਰਬੰਧ ਕੀਤਾ ਹੋਇਆ ਸੀ, ਇਸ ਕਰਕੇ ਕਮਰੇ ਦੇ ਵਿੱਚ ਕਾਫੀ ਹਨੇਰਾ ਸੀ। ਹੁਣ ਇਹ ਜੋ ਚੌਵਾਂ ਦੇ ਵਿੱਚੋਂ ਪਹਿਲਾ ਮਿੱਤਰ ਗਿਆ, ਇਹੋ ਸੋਚਦਾ ਜਾਂਦਾ ਕਿ ਇਸਤਰੀ ਨਿਰਬਲ ਹੁੰਦੀ ਹੈ, ਉਸ ਨੂੰ ਮੇਰੇ ਜ਼ੋਰ ਦਾ ਕੀ ਅੰਦਾਜ਼ਾ, ਉਹ ਆਪਣਾ ਬਚਾਅ ਕਿਸ ਤਰ੍ਹਾਂ ਕਰ ਸਕਦੀ ਹੈ। ਇਸ ਕਰਕੇ ਅੱਜ ਸਾਡੀਆਂ ਸੱਧਰਾਂ ਪੂਰੀਆਂ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਉਸ ਨੇ ਹਨੇਰੇ ਦੇ ਵਿੱਚ ਹੱਥ ਅੱਗੇ ਫੈਲਾਉਂਦਿਆਂ ਟੋਹੰਦਿਆਂ ਕਿ ਸੀਤਾ ਕਿੱਥੇ ਸੁੱਤੀ ਹੈ, ਜਾਂ ਉਸ ਜਗ੍ਹਾ ਤੇ ਪਹੁੰਚਿਆ ਜਿੱਥੇ ਉਹ ਸੁੱਤੀ ਹੋਈ ਸੀ। ਉਸ ਨੇ ਆਪਣੇ ਜ਼ੋਰ ਦੇ ਨਾਲ ਸੀਤਾ ਨੂੰ ਦਬੋਚਿਆ। ਜਦੋਂ ਉਸ ਨੇ ਆਪਣਾ ਭਾਰ ਉਸ ਉੱਪਰ ਪਾਇਆ ਤਾਂ ਉਸ ਨੂੰ ਇੰਝ ਮਹਿਸੂਸ ਹੋਇਆ ਜਿਸ ਤਰ੍ਹਾਂ ਕਿ ਇੱਕ ਸ਼ੇਰਨੀ ਦੀਆਂ ਬਾਹਾਂ ਨੂੰ ਉਸਨੇ ਫੜਿਆ ਹੋਵੇ। ਉਸ ਨੂੰ ਜਦੋਂ ਸ਼ੇਰਨੀ ਦੀ ਗੁਰਾਰ ਸੁਣਾਈ ਦਿੱਤੀ ਤਾਂ ਉਸ ਦੇ ਤਿੱਖੇ ਦੰਦ ਉਸ ਦੇ ਵਾਲ, ਉਸ ਦੇ ਕੰਨ ਤਿੱਖੇ ਜਦੋਂ ਇਸ ਨੂੰ ਮਹਿਸੂਸ ਹੋਏ ਤੇ ਜਾਣ ਗਿਆ ਕਿ ਇੱਥੇ ਤੇ ਕੋਈ ਸ਼ੇਰਨੀ ਕਮਰੇ ਦੇ ਵਿੱਚ ਵੜੀ ਹੋਈ ਹੈ। ਮਸਾਂ ਹੀ ਆਪਣਾ ਬਚਾਅ ਕਰਦਾ ਕਰਦਾ ਉਹ ਬਾਹਰ ਨਿਕਲਿਆ। ਬਾਹਰ ਨਿਕਲਿਆ ਤੇ ਬਾਕੀ ਮਿੱਤਰਾਂ ਨੂੰ ਆ ਕੇ ਦੱਸਣ ਲੱਗਾ ਇਕਾਂਤ ਦੇ ਵਿੱਚ ਖੜ ਕੇ ਕਿ ਮੈਂ ਤੇ ਮਸਾਂ ਹੀ ਬਚਿਆ, ਇਸ ਮੰਦਰ ਦੇ ਵਿੱਚ ਤੇ ਕੋਈ ਸ਼ੇਰਨੀ ਰਹਿੰਦੀ ਲੱਗਦਾ ਤੇ ਮੈਨੂੰ ਲੱਗਦਾ ਉਹ ਸੀਤਾ ਨੂੰ ਵੀ ਖਾ ਗਈ ਹੋਵੇਗੀ, ਅੰਦਰ ਨਹੀਂ ਹੁਣ ਮੈਂ ਜਾ ਸਕਦਾ, ਅੰਦਰ ਬੜਾ ਖਤਰਾ। ਉਹ ਆਖਣ ਲੱਗੇ ਕਿ ਐਵੇਂ ਤੂੰ ਡਰਦਾ ਮਾਰਾ ਈ, ਕੋਈ ਆਪਣੇ ਦਿਲ ਦੇ ਵਿੱਚ ਡਰ ਬਣਾ ਕੇ ਜੋ ਤੂੰ ਗੱਲ ਧਾਰ ਲਈ ਹੈ, ਤੈਨੂੰ ਉਦਾਂ ਹੀ ਲੱਗਾ। ਜੇ ਸ਼ੇਰਨੀ ਹੁੰਦੀ ਤੇ ਜਦੋਂ ਅਸੀਂ ਦਿਨੇ ਆਏ ਸਾਂ ਸਾਨੂੰ ਉਦੋਂ ਨਾ ਦਿਸਦੀ, ਆਪਾਂ ਸਾਹਮਣੇ ਤੇ ਸਾਰੇ ਦਰਵਾਜ਼ੇ ਬੰਦ ਕਰਕੇ ਸੁੱਤੇ ਹਾਂ। ਤਾਂ ਉਹਨਾਂ ਨੇ ਉੱਥੇ ਫਿਰ ਅੱਗ ਬਾਲਣ ਦਾ ਪ੍ਰਬੰਧ ਕੀਤਾ। ਥੋੜ੍ਹਾ ਜਿਹਾ ਉਹਨਾਂ ਨੇ ਕੋਈ ਬਾਲਣ ਲੈ ਕੇ ਆਖਿਆ ਕਿ ਆਪਾਂ ਲਾਈਟ ਕਰਕੇ ਅੱਗ ਦੀ ਵੇਖਦੇ ਹਾਂ, ਜਾਂ ਉਹਨਾਂ ਨੇ ਥੋੜ੍ਹਾ ਜਿਹਾ ਦਰਵਾਜ਼ਾ ਖੋਲ੍ਹਿਆ, ਹੱਥ ਵਿੱਚ ਬਾਲਣ ਲੈ ਕੇ ਅੱਗ ਬਾਲੀ, ਲੋ ਹੋਈ ਤਾਂ ਸਾਰੇ ਡਰ ਗਏ, ਵਾਕਈ ਅੰਦਰ ਸ਼ੇਰਨੀ ਬੈਠੀ ਹੋਈ ਸੀ। ਤਾਂ ਉਹ ਸਾਰੇ ਭੱਜ ਕੇ ਬਾਹਰ ਆ ਗਏ। ਭੱਜ ਕੇ ਜਦੋਂ ਬਾਹਰ ਆਏ ਰਾਤ, ਹੁਣ ਉਹਨਾਂ ਦੇ ਕੋਲੋਂ ਉਹ ਜਰਿਆ ਨਾ ਜਾਵੇ ਡਰ ਕਿ ਸ਼ੇਰਨੀ ਬਾਹਰ ਨਾ ਆ ਜੇ। ਛੇਤੀ ਨਾਲ ਭਗਤ ਪੀਪਾ ਜੀ ਦੇ ਕੋਲ ਆਏ, ਉਹ ਸੁੱਤੇ ਹੋਏ ਸਨ। ਆਖਣ ਲੱਗੇ, ਭਗਤ ਜੀ, ਭਗਤ ਜੀ। ਆਂਦੇ, ਹਾਂਜੀ ਦੱਸੋ। ਆਖਣ ਲੱਗੇ, ਜਲਦੀ ਉੱਠੋ, ਬੜਾ ਹਨੇਰ ਛਾ ਗਿਆ। ਆਂਦੇ, ਕੀ ਹੋਇਆ? ਆਖਣ ਲੱਗੇ, ਜੋ ਤੁਹਾਡੀ ਪਤਨੀ ਸੀਤਾ ਹੈ ਨਾ, ਉਹ ਤੇ ਆਪਣੇ ਕਮਰੇ ਦੇ ਵਿੱਚ ਹੈ ਹੀ ਨਹੀਂ, ਜਾਂ ਤੇ ਉਹ ਕਿਤੇ ਭੱਜ ਗਈ ਹੈ ਜਾਂ ਫਿਰ ਉਸ ਕਮਰੇ ਦੇ ਵਿੱਚ ਸ਼ੇਰਨੀ ਬੈਠੀ ਹੈ, ਉਹ ਉਸ ਨੂੰ ਖਾ ਗਈ ਹੈ। ਤੇ ਭਗਤ ਜੀ ਆਖਣ ਲੱਗੇ, ਹੱਸ ਪਏ ਅੱਗੋਂ, ਆਖਣ ਲੱਗੇ ਕਿ ਸੀਤਾ ਤੇ ਆਪਣੇ ਕਮਰੇ ਵਿੱਚ ਹੀ ਹੋਵੇਗੀ, ਤੁਹਾਡੀ ਨੀਅਤ ਖਰਾਬ ਲੱਗਦੀ ਹੈ, ਤੁਹਾਡੀ ਖਰਾਬ ਨੀਅਤ ਦੇ ਕਰਕੇ ਤੁਹਾਨੂੰ ਉਹ ਉੱਥੇ ਨਹੀਂ ਦਿਸੀ। ਚਲੋ ਜੇ ਫਿਰ ਵੀ ਤੁਸੀਂ ਆਖਦੇ ਤੇ ਚਲੋ ਵੇਖ ਲੈਂਦੇ ਹਾਂ। ਉਸ ਵੇਲੇ ਭਗਤ ਪੀਪਾ ਜੀ ਨੇ ਬਾਹਰੋਂ ਆਵਾਜ਼ ਮਾਰੀ, ਆਖਣ ਲੱਗੇ, ਸਹਿਚਰੀ ਬਾਹਰ ਆ। ਤਾਂ ਉਸੇ ਵੇਲੇ ਅੰਦਰੋਂ ਆਵਾਜ਼ ਆਈ, ਹਾਂ ਸਵਾਮੀ ਜੀ, ਹੁਣੇ ਆਈ। ਤੇ ਸੀਤਾ ਉਸੇ ਤਰ੍ਹਾਂ ਆਪਣੇ ਬਿਸਤਰ ਤੋਂ ਸੁੱਤੀ ਹੋਈ ਉੱਠ ਕੇ ਬਾਹਰ ਆ ਗਈ। ਇਹ ਵੇਖ ਕੇ ਉਹ ਚੌਵੇਂ ਬੜੇ ਹੈਰਾਨ ਹੋਏ, ਬੜੇ ਸ਼ਰਮਿੰਦੇ ਹੋਏ। ਸੋ ਭਗਤ ਜੀ ਤੇ ਆਪਣੇ ਆਸਣ ਤੇ ਜਾ ਕੇ ਸੌਂ ਗਏ, ਸੀਤਾ ਜੀ ਵੀ ਸੌਂ ਗਈ, ਪਰ ਇਹ ਸ਼ਰਮ ਦੇ ਮਾਰੇ ਜੋ ਚੋਰ ਹਨ ਇਹ ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਹੀ ਭਗਤ ਜੀ ਨੂੰ ਛੱਡ ਕੇ ਉੱਥੋਂ ਚਲੇ ਗਏ। ਸੋ ਇਸ ਤਰ੍ਹਾਂ ਸਾਧ ਸੰਗਤ ਜੀਓ, ਜੋ ਆਪਣੇ ਧਰਮ ਦੇ ਵਿੱਚ ਪੂਰਾ ਰਹਿੰਦਾ ਹੈ, ਜੋ ਪਰਮੇਸ਼ਰ ਤੇ ਭਰੋਸਾ ਰੱਖਦਾ ਹੈ, ਉਸ ਦੀ ਪਰਮੇਸ਼ਰ ਰੱਖਿਆ ਕਰਦਾ ਹੈ। ਸੋ ਇਸੇ ਤਰ੍ਹਾਂ ਹੋਰ ਵੀ ਭਗਤ ਪੀਪਾ ਜੀ ਦੀਆਂ ਅਨੇਕਾਂ ਸਾਖੀਆਂ ਹਨ, ਜਿਨ੍ਹਾਂ ਦੇ ਵਿੱਚ ਭਗਤ ਜੀ ਨੇ ਪਰਮੇਸ਼ਰ ਤੇ ਭਰੋਸਾ ਰੱਖਿਆ ਤੇ ਪਰਮੇਸ਼ਰ ਨੇ ਭਗਤ ਦੀ ਹਰ ਵੇਲੇ ਅੰਗ ਸੰਗ ਰਹਿ ਕਰਕੇ ਰੱਖਿਆ ਕੀਤੀ ਹੈ। ਇਸੇ ਤਰ੍ਹਾਂ ਵੱਡੇ ਵੱਡੇ ਰਾਜੇ ਵੀ ਜੋ ਹਨ, ਉਹ ਭਗਤ ਜੀ ਦੇ ਅੱਗੇ ਆ ਕੇ ਭਗਤ ਬਣੇ ਤੇ ਇਹਨਾਂ ਦੇ ਪਾਸੋਂ ਉਪਦੇਸ਼ ਲੈ ਕੇ ਉਹਨਾਂ ਨੇ ਆਪਣਾ ਜਨਮ ਸਫਲਾ ਕੀਤਾ। ਸੋ ਆਉਣ ਵਾਲੀਆਂ ਵੀਡੀਓ ਦੇ ਵਿੱਚ ਹੋਰ ਇੱਦਾਂ ਦੀਆਂ ਸਾਖੀਆਂ ਭਗਤ ਜੀ ਦੀਆਂ ਆਪ ਜੀ ਨਾਲ ਸਾਂਝੀਆਂ ਕਰਾਂਗੇ। ਸੋ ਜੇ ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ, ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸਿਆ ਕਰੋ, ਤਾਂ ਜੋ ਤੁਹਾਡੇ ਹਿਸਾਬ ਦੇ ਨਾਲ ਆਉਣ ਵਾਲੇ ਸਮੇਂ ਵਿੱਚ ਆਪਾਂ ਵੀਡੀਓ ਬਣਾ ਸਕੀਏ। ਸੋ ਜਿਨ੍ਹਾਂ ਗੁਰਮੁਖਾਂ ਨੇ ਅਜੇ ਤੱਕ ਸਾਡਾ YouTube channel Bhai Manjit Singh ji Sadhpur ਵਾਲੇ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰੋ। ਗੁਰੂ ਪਾਤਸ਼ਾਹ ਕਿਰਪਾ ਕਰਨ, ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ, ਆਸਾਂ ਮੁਰਾਦਾਂ ਪੂਰੀਆਂ ਕਰਨ, ਆਪਣੇ ਦਰੋਂ ਕਰੋ ਨਾਮਦਾਨ, ਗੁਰਸਿੱਖੀ ਜੀਵਨ ਬਖਸ਼ ਕੇ ਨਿਹਾਲ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।